ਸਾਈਡ ਤੇ ਹੋ ਜਾ ਮੇਰਾ ਵੀਰ, ਅੱਗੇ ਜਾਣ ਦਿਓ।
ਇਕੱਲੇ ਹੀ ਬਣਾ ਹੁਣ ਆਓਗੇ ਤਾਂ ਹੀ ਆ।
ਕੋਈ ਨਹੀਂ ਕੋਈ ਨਹੀਂ ਬਾਜੀ, ਕੋਈ ਨਹੀਂ।
ਬਾਈ
ਤਾਜੀ ਸਾਈਡ ਤੇ ਹੋ ਜਾਓ।
ਸਾਈਡ ਤੇ ਸਾਈਡ ਤੇ ਸਾਈਡ ਤੇ ਹੋ। ਬਾਈ ਜੀ ਸਾਈਡ ਤੇ ਸਾਈਡ।
ਬਹੁਤ ਵਧੀਆ ਬਾਈ ਜੀ।
ਵਧੀਆ। ਇਹ ਰਵਾਇਤ ਮੈਂ ਤਾਂ ਪਾ ਰਿਹਾ ਕਿ ਜਿਹੜੇ ਗਾਉਣ ਵਾਲੇ ਜਾਂ ਕਲਾਕਾਰ ਕਾਲੀ ਕਾਰ ਕਾਲੇ ਸ਼ੀਸ਼ੇ ਲੈ ਕੇ ਨਿਕਲ ਜਾਂਦੇ ਨਾ, ਇਹ ਠੇਕੇਦਾਰ ਕਿ ਹੁਣ ਸਾਡੇ ਇਹ ਤੁਹਾਡੇ ਵਰਗੇ ਹੀ ਹੈ, ਤੁਹਾਡੇ ਸਿਰ ਤੇ ਉਹ ਲੜਕੇ ਮਾਰਦੇ ਆ। ਸੋ ਜਿਹੜੇ ਚਾਹਣ ਵਾਲੇ ਉਹਨਾਂ ਦੇ ਵਿੱਚ ਵਿਚਰਨ ਔਰ ਪੰਜਾਬ ਨੂੰ ਮਾਣ ਹੋਵੇ ਕਿ ਜਿਹੜੇ ਸਾਡੇ ਆਰਟਿਸਟ ਆ ਸਾਡੇ ਵਿਚਰਦੇ ਆ। ਇਹ ਮੇਰਾ ਮੰਤਵ ਹੈ। ਔਰ ਕੁਰਸੀਆਂ ਤੋਂ ਉੱਠਿਆ ਕਰੋ ਯਾਰ, ਤੁਸੀਂ ਬੈਠਾ ਕਰੋ। ਗੱਲਾਂ ਤਾਂ ਮੈਂ ਕਰਨਾ ਹੀ ਤੁਹਾਡੇ ਨਾਲ, ਤੁਸੀਂ ਕਾਵਾ ਰੌਲੀ ਪਾ ਦਿੰਦੇ ਹੋ। ਉਹ ਟੈਟੂਆਂ ਦਾ ਪਿੰਡ ਆ ਜਾਇਆ ਕਰੋ। ਹੋਰ ਇੱਕ ਬੰਦਾ ਬਾਹਰ ਕੱਢਦਾ, ਫਿਰ ਦਸ ਉਹਦੇ ਉੱਪਰ ਆ ਜਾਂਦਾ। ਇਹ ਕਾਈ ਨਹੀਂ ਪੰਜਾਬ ਮਾਰੇ। ਹਾਂਜੀ, ਹੁਣ ਬੋਲੋ।
ਬਾਈ ਆਪਾਂ ਮੋਹਾਲੀ ਨਹੀਂ ਆਏ।
ਪਿੰਡ
ਜੀ ਇਹਦਾ ਪਿੰਡ ਨਹੀਂ ਜੀ ਮਿਲਦੇ ਤੁਸੀਂ।
ਪਿੰਡ ਮਿਲਦੇ ਤੁਸੀਂ ਨਹੀਂ ਜੀ ਸਰ।
ਸ਼ਕਲ ਜੀ ਤੁਸੀਂ ਪਛਾਣ ਮੈਂ
ਆ ਕਹਿੰਦਾ ਜੀ, ਮੈਂ ਨਹੀਂ ਕਹਿੰਦਾ, ਪਿੰਡ ਮਿਲਦਾ ਨਹੀਂ।
ਕੋਈ ਨਹੀਂ, ਸਾਨੂੰ ਪੰਜ ਚਾਰ ਦਿਨ ਲਾ ਲੈਣ ਦਿਓ, ਫਿਰ ਤੁਸੀਂ ਪਿੰਡ ਜਿਹਦਾ ਜੀ ਕਰੇ ਆ ਜਾਓ। ਕੋਈ ਨੀ, ਖੁੱਲਾ ਸੱਦਾ, ਚਾਹ ਪਿਲਾ ਕੇ ਤੋਰਾਂਗੇ।
ਪਤਾ ਕੀ ਹੈ, ਫਿਲਮ ਦਾ ਇੱਕ ਪੰਗਾ ਹੁੰਦਾ ਵੀ ਫਿਲਮ ਛੇ ਤੋਂ ਸੱਤ ਮਹੀਨੇ ਲੈ ਜਾਂਦੀ ਹੈ।
ਜੀ।
ਅਸੀਂ ਫਿਰ ਹੁਣ ਖਾੜੇ ਲਾਉਣੇ ਹੁੰਦੇ ਆ, ਫਿਰ ਕਈ ਵਾਰੀ ਉਹ ਰੁਕ ਜਾਂਦਾ ਕੰਮ।
ਜੀ ਜੀ।
ਪਰ ਹੁਣ ਸਾਡੇ ਕੋਲ ਚਲੋ ਹੁਣ ਸੁੱਖ ਨਾਲ ਸਾਰੇ ਜਿੰਨੇ ਵੀ ਜੁੜੇ ਆ, ਸਾਰੇ ਮਿਹਨਤੀ ਆ, ਤੇ ਮੈਨੂੰ ਲੱਗਦਾ ਅਗਲੀ ਫਿਲਮ ਛੇਤੀ ਲਿਖ ਲੈਣਗੇ।
ਜੀ।
ਸ਼ੌਂਕੀ ਸਰਦਾਰ ਦੋ ਮੈਂ ਕੱਲ ਵੀ ਵਿੱਚ, ਅਹ, ਘੁੰਮ ਕੇ ਆਇਆ, ਜਿੰਨਾ ਪਿਆਰ ਮਿਲਦਾ ਹੈ ਤਾਂ ਮੈਂ ਮਸ਼ਵਰਾ ਕਰਦਾ ਸੀ ਵੀ ਉਹ ਸ਼ੌਂਕੀ ਸਰਦਾਰ ਦੋ ਦੀ ਵੀ ਡਿਮਾਂਡ ਹੈ। ਏਕਮ ਦੇ ਕੁਝ ਹਿੱਸੇ ਅਸੀਂ ਲਿਖੇ ਹੋਏ ਆ, ਬਹੁਤ ਦੇਰ ਪਹਿਲੇ ਲਿਖੇ ਸੀ, ਬਟ ਹਸ਼ਰ ਦੀ ਕਹਾਣੀ ਮੈਂ ਕੱਲ ਵੀ ਕਿਹਾ ਸੀ ਵੀ ਉਹ ਅਜੇ ਤੱਕ ਟੁੱਟੀ ਨਹੀਂ। ਪਰ ਆ ਹੁਣ ਅਸੀਂ ਆ ਵਿਜ਼ਿਟ ਵਿਹਲੇ ਹੋ ਜਾਣਾ ਦੋ ਚਾਰ ਦਿਨ ਚ, ਫਿਰ ਪੰਜ ਸੱਤ ਦਿਨ ਬੈਠਾਂਗੇ ਖੇਤਾਂ 'ਚ, ਆ ਬਣਾ ਲਾਂਗੇ, ਫਿਰ ਉਹਦਾ ਪਲਾਟ ਬਣਾ ਲਾਂਗੇ, ਉਹ ਵੀ ਸੁਣਾ ਦਿੰਦੇ ਕੋਈ
ਜੀ।
ਫਿਲਮ ਦੀ। ਇਹ ਆਮ ਤੌਰ ਤੇ ਜਦੋਂ ਆਪਾਂ ਅ, ਪੰਜਾਬੀ ਸਿਨੇਮੇ 'ਚ ਨਾ ਜ਼ਿਆਦਾ ਮਕਬੂਲ ਕਾਮੇਡੀ ਫਿਲਮ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹ ਸੌਖੀ ਬਣ ਜਾਂਦੀ ਹੈ ਔਰ ਉਹਦੇ 'ਚ ਵਕਤ ਵੀ ਘੱਟ ਲੱਗਦਾ। ਹੋਰ ਜਿੱਦਾਂ ਆਮ ਜੇ ਕੋਈ ਫਿਲਮ ਤੇਜ਼ੀ ਨਾਲ ਬਣਾਵੇ, ਕੋਈ ਫਾਸਟ ਡਾਇਰੈਕਟਰ ਜਾਂ ਅਦਾਕਾਰ ਫਾਸਟ ਹੈ, ਰੀਟੇਕ ਨਹੀਂ ਹੁੰਦੇ, ਤਾਂ ਉਹ ਅਠਾਈ ਦਿਨ 'ਚ ਵੀ ਬਣਾ ਲੈਂਦੇ ਆ, ਤੀਹ ਦਿਨ 'ਚ ਵੀ, ਪੱਚੀ ਦਿਨ 'ਚ ਵੀ ਬਣਾ ਸਕਦੇ ਜੇ ਬਾਹਰ ਹੋਣ। ਪਰ ਜਿਹੜੀ ਐਕਸ਼ਨ ਫਿਲਮ ਹੈ, ਇਹ ਜੇ ਆਮ ਪੱਚੀ ਤੋਂ ਤੀਹ 'ਚ ਬਣਦੀ ਹੈ ਤੇ ਪੰਜਾਹ ਤੋਂ ਪਚਵੰਜਾ ਦਿਨ ਲੈਂਦੀ ਹੈ। ਮਤਲਬ ਜੇ ਪਰ ਡੇ ਦਸ ਪੰਦਰਾਂ ਲੱਖ ਰੁਪਏ ਤੁਸੀਂ ਸੈੱਟ ਤੇ ਖਰਚਦੇ ਹੋ ਜਾਂ ਵੀਹ ਲੱਖ ਖਰਚਦੇ ਹੋ, ਤਾਂ ਜੇ ਮਹੀਨੇ ਦਾ ਹਿਸਾਬ ਲਾਓ ਕਿੰਨਾ ਬਣਿਆ? ਹਿਸਾਬ ਮੇਰਾ ਤਾਂ ਕਮਜ਼ੋਰ ਆ ਹਿਸਾਬ। ਜੇ ਦਸ ਦਸ ਤੋਂ ਪੰਦਰਾਂ ਜਾਂ ਵੀਹ ਲੱਖ ਰੁਪਏ ਚ ਪਰ ਡੇ ਖਰਚ ਹੁੰਦਾ ਸੈੱਟ ਤੇ, ਤਾਂ ਤੀਹ ਦਿਨ ਦਾ ਕਿੰਨਾ ਬਣਿਆ?
ਇਹ ਚਾਰ ਕਰੋੜ ਦੇ ਕਰੀਬ ਬਣ ਗਿਆ ਜੀ।
ਨਹੀਂ, ਤਿੰਨ ਦੂਣੀ ਛੇ ਨਹੀਂ ਹੁੰਦਾ?
ਤਿੰਨ ਦੂਣੀ ਛੇ, ਸੱਤ ਕਰੋੜ ਦੇ ਛੇ ਕਰੋੜ।
ਛੇ ਛੇ, ਹਾਂ, ਪੰਜ ਛੇ ਕਰੋੜ ਹੋ ਗਿਆ ਨਾ। ਹੁਣ ਜੇ ਡਬਲ ਹੋ ਗਿਆ ਤਾਂ ਬਾਰਾਂ ਸਿੱਧਾ ਹੋ ਗਿਆ, ਜਿਹਦੇ ਚ ਪਰ ਡੇ ਦੇ ਖਰਚੇ, ਆਰਟਿਸਟਾਂ ਦੀ ਜਿਹੜੇ ਛ- ਆ ਨੌ- ਆ ਛੋਟੇ ਐਕਟ ਕਰਦੇ ਆ ਬੱਚੇ, ਛੋਟਾ ਰੋਲ ਕਰਦੇ ਆ, ਉਹਨਾਂ ਦੀ ਫੀਸ ਪਾ ਕੇ, ਸੋ ਇਹ ਪਰ ਡੇ ਦਾ ਖਰਚਾ ਇੰਨਾ ਕੁ ਬਣ ਜਾਂਦਾ। ਅਗਲਾ ਸਵਾਲ।
ਮਾਨ ਸਾਹਿਬ, ਮਾਨ ਸਾਹਿਬ, ਤੁਸੀਂ ਰੋਪੜ ਆਏ ਹੋ, ਪਾਣੀ।
ਜੀ।
ਪਰਿਵਾਰਾਂ ਦੀ ਗੱਲ ਹੈ।
ਹੂੰ।
ਅੱਜ ਦੇ ਯੁੱਗ 'ਚ ਜਿਹੜੇ ਰਿਸ਼ਤੇ ਟੁੱਟ ਟੁੱਟ ਜਾਂਦੇ ਆ ਬਹੁਤ ਛੇਤੀ।
ਜੀ।
ਆਮ ਤੌਰ ਤੇ ਜਿੱਦਾਂ ਸਾਡੇ ਪਰਿਵਾਰਾਂ 'ਚ ਅ, ਜਿਹੜੀ ਪਿਛਲੀ ਸਾਡੇ ਬਜ਼ੁਰਗਾਂ ਦੀ ਪੀੜ੍ਹੀ ਹੈ, ਉਹ ਪਿੰਡ 'ਚ ਰਹਿ ਕੇ ਖੁਸ਼ ਹੈ।
ਜੀ। ਹੂੰ।
ਜਿਹੜੀ ਸਾਡੇ ਤੋਂ ਬਾਅਦ ਵਾਲੀ ਜਨਰੇਸ਼ਨ ਆ, ਉਹ ਸ਼ਹਿਰਾਂ ਦੀ ਸ਼ੌਕੀਨ ਹੈ।
ਜੀ।
ਉਹ ਇੱਕ ਜਨਰੇਸ਼ਨ ਗੈਪ ਪੈ ਗਿਆ ਬਹੁਤ।
ਹੂੰ।
ਸੋ।
ਜਿਹੜੇ ਸ਼ਹਿਰ ਹੈ ਉਹ ਇੰਨੇ ਮਹਿੰਗੇ ਹੈ ਕਿ ਸਵੇਰੇ ਬੰਦਾ ਜਦੋਂ ਕੰਮ ਕਰਕੇ ਰਾਤ ਤੱਕ ਕੰਮ ਨਿਬੇੜਦਾ ਤਾਂ ਪੂਰਾ ਮਹੀਨਾ ਉਹਦਾ ਮੌਰਗੇਜ ਚ ਨਿਕਲ ਜਾਂਦਾ, ਕਾਰ ਦੀਆਂ ਕਿਸ਼ਤਾਂ ਚ ਨਿਕਲ ਜਾਂਦਾ, ਤਾਂ ਉਹਦੀ ਜਿਹੜੀ ਪੂਰੀ ਲਾਈਫ ਆ ਉਹ ਕੰਮ ਕਰਦੇ ਦੀ ਲੰਘ ਜਾਂਦੀ ਹੈ।
ਜੀ। ਹੂੰ। ਜੀ।
ਕੰਮ ਕਰਨਾ ਮਾੜੀ ਗੱਲ ਨਹੀਂ, ਪਰ ਕੰਮ ਦੀ ਆਊਟਪੁੱਟ ਘੱਟ ਨਿਕਲਦੀ ਹੈ, ਕਿਉਂਕਿ ਦੁਨੀਆ ਇੰਨੀ ਮਹਿੰਗੀ ਹੋ ਗਈ ਕਿ ਬੰਦੇ ਦੀ ਕੀਮਤ ਨਹੀਂ, ਪਰ ਬਾਕੀ ਚੀਜ਼ਾਂ ਦੀ ਬਹੁਤ ਕੀਮਤ ਹੈ।
ਹੂੰ। ਜੀ। ਹੂੰ। ਜੀ।
ਸੋ ਜੇ ਜਿਨ੍ਹਾਂ ਦਾ ਪਿੰਡ ਪਿਛੋਕੜ ਹੈ, ਜੇ ਕੋਸ਼ਿਸ਼ ਕਰਨ ਆਪਦੇ ਪਿੰਡ ਰਹਿਣ, ਤਾਂ ਉਹਨਾਂ ਨੂੰ ਬਣਿਆ ਬਣਾਇਆ ਮਕਾਨ ਮਿਲ ਜਾਂਦਾ, ਨਵਾਂ ਮਕਾਨ ਕਰਜ਼ਾ ਲੈਣ ਦੀ ਲੋੜ ਨਹੀਂ, ਉਹ ਸਿਰਫ ਉਹਨੂੰ ਗੱਡੀ ਦਾ ਸ਼ੌਕ ਰਹੇ ਤਾਂ ਗੱਡੀ ਲੈ ਸਕਦੇ।
ਹੂੰ। ਹੂੰ। ਜੀ।
ਸੋ ਇਹ ਇਸ ਤਰ੍ਹਾਂ ਦੀ ਕਹਾਣੀ ਹੈ ਵੀ ਇਕੱਠੇ ਕਿਵੇਂ ਰਹਿਣਾ ਪਰਿਵਾਰਾਂ ਦੇ ਵਿੱਚ।
ਹੂੰ। babbu maan ਜੀ, ਅਹ ਜਿਹੜੀ ਪੁਆਧ ਦੇ ਵਿੱਚ।
ਆਮ ਤੌਰ ਤੇ ਕਾਮੇਡੀ ਸੌਖੀ ਹੈ, ਉਹ ਇਹ ਡਬਲ ਖਰਚਾ ਹੈ, ਬਟ ਇਹ ਥ੍ਰਿਲਰ ਹੈ। ਪੰਜਾਬੀ ਸਿਨੇਮੇ 'ਚ ਇਸ ਤਰ੍ਹਾਂ ਫਿਲਮ ਘੱਟ ਬਣਦੀ ਹੈ ਕਿਉਂਕਿ ਥ੍ਰਿਲਰ ਦਾ ਰਿਸਕ ਨਹੀਂ ਲੈਂਦੇ। ਤੁਸੀਂ ਦੇਖੋ, ਜੇ ਤੁਸੀਂ ਸਿਨੇਮੇ ਨਾਲ ਜੁੜੇ ਹੋਏ ਹੋ ਜਾਂ ਫਿਲਮਾਂ ਦੇਖਦੇ ਹੋ, ਇਹ ਪੰਜਾਬ 'ਚ ਟਾਰਗੇਟ ਆਡੀਅੰਸ ਬਹੁਤ ਉਸ ਬਾਕੀ ਸਟੇਟਾਂ ਦੇ ਹਿਸਾਬ ਨਾਲ ਘੱਟ ਹੈ, ਸਾਊਥ ਦੇ ਹਿਸਾਬ ਨਾਲ। ਤੇ ਉਹਦੇ 'ਚ ਜੇ ਤਿੰਨ ਵਰਗਾਂ 'ਚ ਵੰਡੀਏ, ਯੂਥ ਜਾਂ ਸਾਡੇ ਮਿਡਲ ਏਜ ਤੇ ਸਾਡੇ ਵੱਡ ਵਡੇਰੇ। ਤੇ ਜੇ ਐਕਸ਼ਨ ਫਿਲਮ ਹੁੰਦੀ ਹੈ ਨਾ ਆਊਟ ਐਂਡ, ਕਈ ਬੰਦੇ ਕਹਿੰਦੇ ਨੇ ਸਾਊਥ ਵਾਲੇ ਵਰਗੀਆਂ ਫਿਲਮਾਂ ਕਿਉਂ ਨਹੀਂ ਬਣਾਉਂਦੇ? ਐਕਸ਼ਨ ਫਿਲਮ 'ਚ ਲੇਡੀਜ਼ ਜਾ ਕੇ ਨਹੀਂ ਰਾਜੀ ਪੰਜਾਬ 'ਚ, ਉਹ ਵੀ ਤਜਰਬੇ ਅਸੀਂ ਕਰਕੇ ਦੇਖਿਆ। ਇਹ ਇੱਕ ਰਸਤਾ ਬਚਿਆ ਸੀ ਕਿ ਥ੍ਰਿਲਰ ਵੀ ਹੋਵੇ ਤੇ ਪਰਿਵਾਰਕ ਵੀ ਹੋਵੇ, ਇਹ ਬੜਾ ਸਫਲ ਹੋਇਆ
ਪੰਜਾਬੀ ਸਿਨੇਮੇ ਦਾ ਕੀ ਭਵਿੱਖ ਤੁਹਾਨੂੰ ਲੱਗਦਾ ਹੈ?
ਹੈ ਜੀ।
ਪੰਜਾਬੀ ਸਿਨੇਮੇ ਦਾ ਕੀ ਭਵਿੱਖ ਲੱਗਦਾ?
ਇੱਕ ਹੁੰਦਾ ਬਾਈ ਜੀ ਬਿਜ਼ਨਸ। ਬਿਜ਼ਨਸ ਤੁਸੀਂ ਪੈਸੇ ਲਾਉਂਦੇ ਹੋ ਤੇ ਉਹਦੀ ਰਿਟਰਨ ਹੁੰਦੀ ਹੈ। ਮੰਨ ਲਓ ਤੁਸੀਂ ਕੋਈ ਪ੍ਰਾਪਰਟੀ ਲੈ ਲਈ, ਆ ਪੰਦਰਾਂ ਪਰਸੈਂਟ ਮਾਰਜਨ ਤੁਹਾਡਾ ਵੱਟ ਤੇ ਪਿਆ ਦੋ ਚਾਰ ਮਹੀਨੇ ਛੇ ਮਹੀਨੇ ਬਾਅਦ। ਅੱਜ ਕੱਲ ਤਾਂ ਚਲੋ ਬੂਮ ਬਹੁਤ ਹੈ, ਕਈ ਵਾਰੀ ਇੱਕ ਰੁਪਏ ਦੀ ਚੀਜ਼ ਦਸ ਦੀ ਹੋ ਜਾਂਦੀ ਹੈ ਛੇ ਮਹੀਨੇ 'ਚ। ਇਹ ਹੈ ਸ਼ੋਅ ਬਿਜ਼ਨਸ। ਸ਼ੋਅ ਬਿਜ਼ਨਸ 'ਚ ਕੋਈ ਗਾਰੰਟੀ ਨਹੀਂ ਹੁੰਦੀ ਪੈਸੇ ਦੀ। ਕਈ ਵਾਰੀ ਤਾਂ ਪੰਜ ਗੁਣਾ ਦੇ ਜਾਂਦੀ ਹੈ ਤੇ ਕਈ ਵਾਰੀ ਜੀ ਮਤਲਬ ਬਹੁਤ ਮਤਲਬ ਪੈਸੇ ਵੀ ਨਹੀਂ ਪੂਰੇ ਕਰਦੀ। ਸੋ ਇਹਦੀ ਇਹਦੀ ਔਸਤ ਬਹੁਤ ਘੱਟ ਹੈ ਸਿਨੇਮੇ ਦੀ ਸਕਸੈਸ ਦੀ ਵਰਲਡ ਵਾਈਡ। ਭਵਿੱਖ ਇਹ ਹੈ ਵੀ ਜਿਹੜੀਆਂ ਚੰਗੀਆਂ ਫਿਲਮਾਂ ਤੇ ਕੰਟਰੋਲ ਬਜਟ ਹੈ। ਹੁਣ ਜੇ ਤਾਂ ਕੋਈ ਫਿਲਮ ਦਸ ਗਿਆਰਾਂ ਕਰੋੜ ਚ ਬਣ ਗਈ, ਵੈਸੇ ਤਾਂ ਮੈਂ ਜੇ ਨਿੱਜੀ ਤੌਰ ਤੇ ਆਪ ਪ੍ਰੋਡਕਸ਼ਨ ਕਰਾਂ ਤਾਂ ਮੈਨੂੰ ਲੱਗਦਾ ਵੀ ਫਿਲਮ ਛੇ ਤੋਂ ਸੱਤ ਕਰੋੜ ਚ ਪੂਰੀ ਹੋਣੀ ਚਾਹੀਦੀ ਹੈ, ਸਕਰੀਨ ਤੇ ਲੱਗ ਜਾਣੀ ਚਾਹੀਦੀ ਹੈ। ਮੈਨੂੰ ਲੱਗਦਾ ਜਿੱਦਾਂ ਅਸੀਂ ਪਹਿਲਾਂ ਆਪ ਪ੍ਰੋਡਕਸ਼ਨ ਆਪ ਹੀ ਕਰਦੇ ਹੁੰਦੇ ਸੀ। ਉਹਦਾ ਇਹ ਹੈ ਵੀ ਜੇ ਮਤਲਬ ਆਪਾਂ ਬਣਾਈਏ, ਮੈਨੂੰ ਬਾਕੀਆਂ ਦਾ ਤਾਂ ਪਤਾ ਨਹੀਂ ਉਹਨਾਂ ਦਾ ਕੀ ਹੁੰਗਾਰਾ ਹੈ, ਤੂੰ ਤਿੰਨ ਚਾਰ ਕਰੋੜ ਜਾਂ ਪੰਜ ਕਰੋੜ ਦੇ ਵਿਚਾਲੇ ਆਡੀਓ ਰਾਈਟਸ ਅਸੀਂ ਦੇ ਕੇ ਤਾਂ ਫਿਲਮ ਸਿਕਿਉਰ ਹੋ ਜਾਂਦੀ ਹੈ। ਤੇ ਜੇ ਅੱਛੀ ਫਿਲਮ ਬਣਾਉਣ ਤੋਂ ਬਾਅਦ ਬਹੁਤ ਪ੍ਰੋਫਿਟ ਨਾ ਕਰੇ ਤਾਂ ਅਗਲੀ ਬਣਾਈ ਜਾ ਸਕਦੀ ਹੈ। ਬਟ ਜਿਸ ਹਿਸਾਬ ਨਾਲ ਹੁਣ ਨੈਟਫਲਿਕਸ ਹੋ ਗਿਆ, ਇਹ ਵਰਲਡ ਵਾਈਡ ਹੀ ਸਿਨੇਮਾ ਥੋੜਾ ਜਿਹਾ ਨਾ ਉਹਦੀ ਜਿਹੜੀ ਰੈਵਨਿਊ ਬਹੁਤ ਘਟ ਗਿਆ। ਤੁਸੀਂ ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਬਾਲੀਵੁੱਡ ਦੀਆਂ ਮੂਵੀਆਂ ਬਹੁਤ ਘੱਟ ਚੱਲਦੀਆਂ, ਸ਼ਾਇਦ ਇਹ ਵੀ ਇੱਕ ਵਜ੍ਹਾ ਕਿ ਟਿਕਟਾਂ ਬਹੁਤ ਮਹਿੰਗੀਆਂ ਤੇ ਫਿਰ ਪੌਪਕੌਰਨ ਉਦੋਂ ਮਹਿੰਗਾ। ਇਹ ਫੈਮਿਲੀ ਨੇ ਜਾਣਾ, ਉਹ ਮੰਨ ਲਓ ਤਿੰਨ ਚਾਰ ਹਜ਼ਾਰ ਪੰਜ ਚ ਪੈਂਦਾ ਹੈ। ਉਹ ਫਿਰ ਕਈ ਵਾਰੀ ਕਈ ਬੰਦੇ ਦੇਖਣਾ ਤਾਂ ਚਾਹੁੰਦੇ ਹੁੰਦੇ ਆ, ਬਟ ਉਹਨਾਂ ਦੀ ਪਾਕਟ ਅਲਾਉ ਨਹੀਂ ਕਰਦੇ। ਉਹਦੇ ਕਰਕੇ ਜਿਹੜੀ ਤਾਂ ਅੱਛੀ ਆ, ਉਹ ਤਾਂ ਰੈਵਨਿਊ ਜਨਰੇਟ ਕਰ ਸਕਦੀ ਹੈ ਭਵਿੱਖ 'ਚ, ਬਟ ਸਾਰੀਆਂ ਫਿਲਮਾਂ ਨਹੀਂ ਕਰ ਪਾਉਣਗੀਆਂ ਕਿਉਂਕਿ ਨੈਟਫਲਿਕਸ ਕਰਕੇ ਫਰਕ ਤਾਂ ਪਿਆ।
ਅ, ਮਾਨ ਸਾਹਿਬ, ਅ, ਤੁਹਾਡੇ
ਦੇਖੋ, ਤੁਸੀਂ ਦੁਨੀਆ 'ਚ ਕਿਸੇ ਮੁਲਕ 'ਚ ਚਲੇ ਜਾਓ,
ਜੀ।
ਇੰਗਲੈਂਡ ਹੀ ਲੈ ਲਓ, ਇੰਗਲੈਂਡ ਓਵਰ ਪਾਪੂਲੇਟਡ ਆ, ਮਤਲਬ ਲੋੜ ਤੋਂ ਤਿੰਨ ਗੁਣਾ ਜ਼ਿਆਦਾ ਆਬਾਦੀ ਬਣ ਗਈ ਉਹਨਾਂ ਦੀ।
ਹੂੰ ਜੀ। ਜੀ।
ਪਰ ਉਹਨਾਂ ਨੇ ਆਪ ਦੀ ਜਿਹੜੀ ਜ਼ਮੀਨ ਮਾਰਕ ਕਰਤੀ ਜੰਗਲ ਤੇ ਖੇਤਾਂ ਲਈ, ਉਹਦੇ 'ਚ ਕੰਸਟਰਕਸ਼ਨ ਨਹੀਂ ਕਰ ਸਕਦੇ।
ਹੂੰ। ਜੀ।
ਮੈਨੂੰ ਲੱਗਦਾ ਕਿ ਇਸ ਮੁਲਕ 'ਚ ਵੀ ਅਹ, ਕਾਨੂੰਨਨ ਜਾਂ ਤਾਂ ਅੱਛੇ ਵਕੀਲ ਇਹ ਕਰ ਸਕਦੇ ਮਸਲਾ ਹੱਲ।
ਜੀ।
ਉਹਦੇ ਸ਼ਹਿਰਾਂ ਦੀ ਇੱਕ ਹੱਦ ਹੋਣੀ ਚਾਹੀਦੀ ਹੈ।
ਹੂੰ।
ਜੇ ਤੁਹਾਨੂੰ ਲੱਗਦਾ ਸ਼ਹਿਰ ਫੇਰ ਵੀ ਗਰੋਥ 'ਚ ਹੈ ਜਾਂ ਉੱਥੇ ਪਾਪੂਲੇਸ਼ਨ ਵੱਧਦੀ ਹੈ, ਤਾਂ ਤੁਸੀਂ ਹਾਈ ਰਾਈਜ਼ ਬਿਲਡਿੰਗਾਂ ਬਣਾ ਲਓ, ਹੈ ਨਾ?
ਹੂੰ। ਜੀ।
ਤੇ ਖੇਤੀਯੋਗ ਜ਼ਮੀਨ ਹੈ, ਜਿਹੜਾ ਪੰਜਾਬ ਦਾ ਮੁੱਖ ਕਿੱਤਾ ਉਹ ਖੇਤੀਬਾੜੀ ਹੈ।
ਹੂੰ। ਹੂੰ।
ਖੇਤੀਬਾੜੀ 'ਚ ਇਕੱਲਾ ਕਿਸਾਨ ਨਹੀਂ ਆਉਂਦਾ, ਮਜ਼ਦੂਰ ਭਰਾ ਵੀ ਆਉਂਦੇ ਆ, ਉਹਨਾਂ ਦਾ ਵੀ ਰੁਜ਼ਗਾਰ ਚੱਲਦਾ।
ਜੀ। ਹੂੰ।
ਜਦੋਂ ਉਹ ਆਪਦੀ ਫਸਲ ਵੇਚਦੇ ਆ ਤਾਂ ਜਿਹੜੇ ਸਾਡੇ ਛੋਟੇ, ਜਿੱਦਾਂ ਹੁਣ ਤੁਹਾਡਾ ਰੋਪੜ ਸ਼ਹਿਰ ਹੋ ਗਿਆ, ਕੁਰਾਲੀ ਹੋ ਗਿਆ, ਮੋਰਿੰਡਾ ਹੋ ਗਿਆ, ਸਮਰਾਲਾ, ਇਹ ਜਿਹੜੀਆਂ ਸ਼ਹਿਰਾਂ ਦੀਆਂ ਦੁਕਾਨਾਂ ਹੈ, ਇਹ ਉਹਨਾਂ ਪਿੰਡਾਂ ਨਾਲ ਜੁੜੀਆਂ ਹੋਈਆਂ।
ਹੂੰ। ਹੂੰ।
ਤੇ ਜੇ ਉਹ ਖੁਸ਼ਹਾਲ ਹੈ ਤਾਂ ਦੁਕਾਨਾਂ ਖੁਸ਼ਹਾਲ ਹੈ।
ਜੀ।
ਜੇ ਤੁਹਾਡੇ ਵੱਸ 'ਚ ਕਿੱਤਾ ਹੀ ਨਾ ਰਿਹਾ, ਫਿਰ ਕੀ ਕਰੋਗੇ?
ਹੂੰ।
ਇਹ ਤਾਂ ਤੁਹਾਨੂੰ ਸਾਨੂੰ ਇਹ ਲੱਗਦਾ, ਅਸਲ 'ਚ ਤੁਸੀਂ ਅਸੀਂ ਸਾਰੇ ਇਕੱਲੇ ਇਕੱਲੇ ਆਪਣੇ ਵਿਸ਼ਿਆਂ ਤੇ ਬੋਲਦੇ ਹਾਂ।
ਜੀ।
ਤੇ ਜਿਹੜਾ ਕਾਰਪੋਰੇਟ ਆ, ਇਕੱਲੀ ਜ਼ਮੀਨ ਨਹੀਂ ਖਾ ਰਿਹਾ, ਉਹਨੇ ਛੋਟੇ ਦੁਕਾਨਦਾਰ ਵੀ ਖਾ ਲੈਣੇ ਭਵਿੱਖ 'ਚ।
ਹੂੰ।
ਆ ਵੱਡੇ ਆ ਸਾਡੇ ਪਿੰਡਾਂ ਕੋਲ ਮਾਰਟ ਖੁੱਲ੍ਹ ਗਏ ਵੱਡੇ ਵੱਡੇ,
ਜੀ।
ਤੇ ਜਿਹੜਾ ਛੋਟਾ ਦੁਕਾਨਦਾਰ ਉਹ ਕਿੱਥੇ ਜਾਊਗਾ?
ਹੂੰ।
ਜਿਹਦੀ ਸੰਤੁਸ਼ਟੀ ਹੈ ਵੀ ਮੈਨੂੰ ਸ਼ਾਮ ਨੂੰ ਪੰਜ ਚਾਰ ਸੌ ਬਚ ਜੇ ਤੇ ਮੈਂ ਪਿੰਡ ਵਧੀਆ ਖੁਸ਼ ਹਾਂ, ਉਹਨਾਂ ਨੇ ਵੀ ਬੇਰੁਜ਼ਗਾਰ ਹੋਣਾ।
ਹੂੰ।
ਉਹ ਇਸ ਕਰਕੇ ਜੇ ਕਿਸਾਨੀ ਜਾਂਦੀ ਹੈ ਜਾਂ ਤੁਹਾਡੀ ਜ਼ਮੀਨ ਜਾਂਦੀ ਹੈ ਤਾਂ ਸਾਰਾ ਕੁਝ ਹੀ ਜਾਂਦਾ।
ਜੀ। ਹੂੰ। ਲਓ ਜੀ, ਬਹੁਤ ਚੰਗਾ।
ਆਇਆ ਖੋਲਿਆ।
ਘੇਰਾ ਖੋਲੋ, ਘੇਰਾ ਖੋਲੋ, ਘੇਰਾ ਖੋਲੋ। ਆਹ ਗੱਡੀ ਮਗਰ, ਗੱਡੀ ਮਗਰ।
ਬਣਾ ਲਓ, ਥੋੜਾ ਜਿਹਾ ਪਿੱਛੇ ਨੂੰ ਹੋ ਜਾ, ਪਿੱਛੇ ਹੋ ਜਾ, ਪਿੱਛੇ।
ਸਾਈਡ ਤੇ ਹੋ ਜਾਣਾ।
ਭਾਈ ਗੱਲ ਚ ਪਾਲਾ ਭਾਈ ਭਾਈ।